ਸੋ ਸੰਗਤ ਜੀ, ਦੇਖ ਸਕਦੇ ਹੋ ਅੱਜ ਜਿਹੜਾ ਪਿੰਡ ਭੋਜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਨਗਰ ਦੀ ਸੰਗਤ ਨੂੰ ਇਕੱਠਿਆਂ ਕਰਕੇ ਜਿਹੜਾ ਮਤਾ ਪਾਇਆ ਗਿਆ ਹੈ, ਕੁਰਸੀਆਂ ਟੇਬਲਾਂ ਜਿਹੜੇ ਆ ਗੁਰੂ ਘਰ ਦੇ ਵਿੱਚ ਜਿਹੜੇ ਲੱਗਦੇ ਸੀ ਖੁਸ਼ੀ ਗਮੀ ਦੇ ਟਾਈਮ, ਉਸ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮਤਾ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਤ ਮੌਜੂਦ ਹੈ ਔਰ ਸੰਗਤ ਦੇ ਵਿੱਚ ਜਿਹੜੇ ਆ ਪੂਰੇ ਨਗਰ ਨਿਵਾਸੀ ਔਰ ਜਿੱਥੇ ਕਹਿ ਸਕਦੇ ਆ ਸਮੁੱਚੀ ਪੰਚਾਇਤ, ਮੈਂਬਰ ਪੰਚਾਇਤ ਵੀ ਜਿਹੜੇ ਹਾਜ਼ਰ ਨੇ ਔਰ ਮਤਿਆਂ ਦੇ ਉੱਪਰ ਜਿਹੜੇ ਸਾਈਨ ਆ ਜਿਹੜੇ ਕੀਤੇ ਜਾ ਰਹੇ ਨੇ। ਮਤੇ ਜਿਹੜੇ ਆ ਲਿਖਤੀ ਰੂਪ ਵਿੱਚ ਹੋ ਚੁੱਕੇ ਨੇ ਕਿ ਜਿਹੜਾ ਵੀ ਉਲੰਘਣਾ ਕਰੇਗਾ ਨਗਰ ਨਿਵਾਸੀ ਪਿੰਡ ਦਾ, ਉਹਨੂੰ 51,000 ਰੁਪਇਆ ਜਿਹੜਾ ਜੁਰਮਾਨਾ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਤਿਆਂ ਦੇ ਉੱਪਰ ਜਿਹੜੇ ਸੰਗਤ ਵੱਲੋਂ ਜਿਹੜੇ ਸਾਈਨ ਕੀਤੇ ਜਾ ਰਹੇ ਨੇ।
ਚਲੋ ਫੋਟੋ ਰੱਖ ਲਓ।
ਫੜਾ ਦਿਓ, ਫੜਾ ਦਿਓ ਸਰਪੰਚ ਸਾਹਿਬ।
ਇੱਥੇ ਫੜਾਓ ਸਗੋਂ ਸਾਹਮਣੇ।
ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸ਼ਮਸ਼ੇਰ ਸਿੰਘ ਜੀ, ਅੱਜ ਪਿੰਡ ਦੇ ਵਿੱਚ ਇਕੱਤਰਤਾ ਕੀਤੀ ਗਈ ਗੁਰਦੁਆਰਾ ਸਾਹਿਬ ਵਿਖੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਦੇਸ਼ ਅਤੇ ਵਿਦੇਸ਼ ਦੀ ਸਮੂਹ ਸਾਧ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਪਾਵਨ ਬਾਣੀ ਦੇ ਬਚਨ ਨੇ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਾਰਜ ਹੈ। ਅੱਜ ਦੀ ਜਿਹੜੀ ਸਾਡੀ ਇਕੱਤਰਤਾ ਹੈ, ਜੋ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੇ ਪੰਗਤ ਪਾਛੇ ਸੰਗਤ, ਜੋ ਪੰਗਤ ਦਾ ਸਿਧਾਂਤ ਹੈ, ਨਗਰ ਭੋਜੀਆਂ ਦੀ ਸਮੂਹ ਸਾਧ ਸੰਗਤ ਵੱਲੋਂ ਅੱਜ ਇੱਕ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ, ਜਿਸ ਦੀ ਲੰਬੇ ਸਮੇਂ ਤੋਂ ਉਲੰਘਣਾ ਹੋ ਰਹੀ ਸੀ। ਜਦੋਂ ਕੋਈ ਖੁਸ਼ੀ ਗਮੀ ਦਾ ਸਮਾਗਮ ਗੁਰਦੁਆਰੇ ਸਾਹਿਬ ਚੱਲਦਾ ਸੀ ਤੇ ਕੁਰਸੀਆਂ ਤੇ ਮੇਜ਼ਾਂ ਤੇ ਲੱਗਦੇ ਸਨ, ਪਰ ਸਾਰੀ ਸੰਗਤ ਨੇ ਅੱਜ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਾਹਿਬ ਜੀ ਦੀ ਚਾਰ ਦੀਵਾਰੀ ਦੇ ਅੰਦਰ ਖੁਸ਼ੀ ਅਤੇ ਗਮੀ ਦੇ ਸਮਾਗਮਾਂ ਤੇ ਗੁਰੂ ਕਾ ਲੰਗਰ ਪੰਗਤ ਦੇ ਵਿੱਚ ਚੱਲੇਗਾ। ਇਹਦੇ ਸੰਬੰਧ ਦੇ ਵਿੱਚ ਅੱਜ ਦੀ ਸਾਰੀ ਸੰਗਤ ਦੀ ਇਕੱਤਰਤਾ ਹੈ।
ਸੰਗਤ ਵੱਲੋਂ ਜਿਹੜੇ ਕੋਈ ਮਤੇ ਰੱਖੇ ਗਏ ਜੀ, ਪਾਏ ਗਏ?
ਹਾਂਜੀ, ਸੰਗਤ ਵੱਲੋਂ ਇਹੀ ਮਤਾ ਪਾਇਆ ਗਿਆ ਹੈ ਕਿ ਜਿਹੜਾ ਲੰਗਰ ਦਾ ਪ੍ਰਸ਼ਾਦਾ ਉਹ ਪੰਗਤ ਦੇ ਵਿੱਚ ਚੱਲੇਗਾ ਤੇ ਜੇਕਰ ਇਸ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੀ ਉਲੰਘਣਾ ਕੋਈ ਕਰੇਗਾ ਤੇ ਉਸ ਨੂੰ ਸਮੂਹ ਸਾਧ ਸੰਗਤ ਵੱਲੋਂ ਗੁਰਮੁਖ ਪਿਆਰਿਓ 51,000 ਦਾ ਜੁਰਮਾਨਾ ਤੇ ਧਾਰਮਿਕ ਸਜ਼ਾ ਜਿਹੜੀ ਹੈ ਦਿੱਤੀ ਜਾਵੇ।
ਭਾਈ ਸ਼ਮਸ਼ੇਰ ਸਿੰਘ ਜੀ, ਅਕਸਰ ਸੋਸ਼ਲ ਮੀਡੀਆ ਦੇ ਵਿੱਚ ਕਈ ਖਬਰਾਂ ਚੱਲਦੀਆਂ ਰਹਿੰਦੀਆਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੁਰਸੀਆਂ ਟੇਬਲ ਲਾ ਕੇ ਤੇ ਮਰਯਾਦਾ ਦੀ ਜਿਹੜੀ ਉਲੰਘਣਾ ਹੋ ਰਹੀ ਹੈ। ਅੱਜ ਤੁਹਾਡੇ ਨਗਰ ਦੇ ਵਿੱਚ ਵੀ ਐਸਾ ਕੋਈ ਮਤਾ ਪਾਇਆ ਗਿਆ ਕੁਰਸੀਆਂ ਟੇਬਲਾਂ ਨੂੰ ਲੈ ਕੇ ਵੀ?
ਹਾਂਜੀ, ਹਾਂ, ਇਹੀ ਮਤਾ ਪਾਇਆ ਗਿਆ ਵਾ ਕਿ ਜਿਹੜਾ ਕੁਰਸੀਆਂ ਟੇਬਲ ਚੱਲਦੇ ਸਨ ਪਹਿਲਾਂ, ਤੇ ਅੱਜ ਤੋਂ ਬਾਅਦ ਕਦੀ ਵਾਸਤੇ ਵੀ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਸਮਾਗਮਾਂ ਜਾਂ ਖੁਸ਼ੀ ਗਮੀ ਦਾ ਕੋਈ ਵੀ ਸਮਾਗਮ ਹੈ ਤੇ ਉਹ ਪੰਗਤ ਦੇ ਵਿੱਚ ਹੀ ਗੁਰੂ ਕਾ ਲੰਗਰ ਜਿਹੜਾ ਪ੍ਰਸ਼ਾਦਾ ਪਾਣੀ ਚੱਲੇਗਾ।
ਜੇ ਗੱਲ ਕਰੀਏ ਭਾਈ ਸ਼ਮਸ਼ੇਰ ਸਿੰਘ ਜੀ, ਕਈ ਸੰਪਰਦਾਵਾਂ ਜਾਂ ਡੇਰੇ ਨੇ, ਜਿੱਥੇ ਅੱਜ ਵੀ ਜਿਹੜੇ ਕਈ ਜਗ੍ਹਾ ਤੇ ਜਿਹੜੇ ਨੇ ਉਹ ਕੁਰਸੀਆਂ ਟੇਬਲ ਲੱਗੇ ਹੁੰਦੇ ਨੇ, ਜਿੱਥੇ ਸੰਗਤ ਪ੍ਰਸ਼ਾਦਾ ਛਕ ਰਹੀ ਹੁੰਦੀ।
ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਹੈ ਨਾ ਸਿੱਖ ਨੂੰ, ਪਹਿਲੇ ਪੰਗਤ ਪਾਛੇ ਸੰਗਤ, ਤੇ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਚਰਨਾਂ 'ਚ ਸਾਡੇ ਵੱਲੋਂ ਬੇਨਤੀ ਹੈ ਕਿ ਸਾਨੂੰ ਜਿਹੜਾ ਗੁਰੂ ਕਾ ਲੰਗਰ ਹੈ ਉਹ ਪੰਗਤ ਦੇ ਵਿੱਚ ਕਰਨਾ ਚਾਹੀਦਾ ਹੈ। ਤੇ ਗੁਰਮੁਖ ਪਿਆਰਿਓ, ਇਹ ਹੁੰਦਾ ਕਿਉਂ? ਇਹਦਾ ਕਾਰਨ ਇਹ ਹੈ ਕਿ ਜਿਹੜੀ ਕਾਰ ਸੇਵਾ ਸੀ ਨਾ, ਉਹਨੂੰ ਅਸੀਂ ਅੱਜ ਕਾਰ ਸੇਵਾ ਲਾਲਚ ਸੇਵਾ ਬਣਾ ਦਿੱਤੀ ਹੈ। ਲਾਲਚ ਦੇ ਕਾਰਨ ਅਸੀਂ ਕੁਰਸੀਆਂ ਟੇਬਲ ਲਾਉਣੇ ਆ ਕਿ ਗੁਰਦੁਆਰੇ ਜੋ ਮਰਜ਼ੀ ਪ੍ਰੋਗਰਾਮ ਚੱਲਦਾ ਰਹੇ, ਸਾਡੀ ਗੋਲਕ ਭਰੇ। ਤੇ ਮੈਂ ਉਹਨਾਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਵੀ ਔਰ ਜਿਹੜੇ ਵੀ ਪ੍ਰਬੰਧਕ ਕਮੇਟੀ ਵਾਲੇ ਇਸ ਤਰ੍ਹਾਂ ਕਰਦੇ ਆ, ਉਹਨਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਗੁਰੂ ਕਾ ਸਿੱਖ ਸੰਤੋਖੀ ਹੁੰਦਾ ਹੈ, ਕਦੀ ਵਾਸਤੇ ਲਾਲਚ ਕਰਕੇ ਇਸ ਤਰ੍ਹਾਂ ਨਹੀਂ ਕਰਦਾ। ਤੇ ਜੇਕਰ ਉਹ ਸਾਡੇ ਤੇ ਸਵਾਲ ਕਰਦੇ ਆ ਕਿ ਇਹ ਸੰਗਤ ਦਾ ਫੈਸਲਾ ਹੈ, ਤੇ ਫਿਰ ਗੁਰਮੁਖ ਪਿਆਰੇ ਉਹਨਾਂ ਦੇ ਚਰਨਾਂ 'ਚ ਇਹ ਬੇਨਤੀ ਆ ਕਿ ਉਹਨਾਂ ਨੂੰ ਫਿਰ ਆਪਣਾ ਜਿਹੜਾ ਪ੍ਰਬੰਧਕ ਕਮੇਟੀ ਨੂੰ ਜਾਂ ਇਸੇ ਤਰ੍ਹਾਂ ਮੌਜੂਦਾ ਕੋਈ ਜਥੇਦਾਰ ਆ, ਉਹ ਆਪਣੇ ਮੋਢੇ ਦੇ ਉੱਤੇ ਕੰਬਲੀ ਰੱਖ ਕੇ ਤੇ ਉੱਥੋਂ ਚਲੇ ਜਾਣਾ ਚਾਹੀਦਾ, ਜੇ ਉਹਦੀ ਮੌਜੂਦਗੀ ਦੇ ਵਿੱਚ ਸਤਿਗੁਰਾਂ ਦੀ ਮਰਜ਼ਾਦਾ ਬਹਾਲ ਨਹੀਂ ਰਹਿ ਸਕਦੀ। ਤੇ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਸਾਡੇ ਕੋਲ ਇਤਿਹਾਸ ਹੈ ਬਾਬਾ ਨਿਧਾਨ ਸਿੰਘ ਜੀ। ਉਹ ਵੇਖੋ, ਜਦੋਂ ਸਟੇਸ਼ਨ ਤੇ ਆ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਆਣ ਕੇ ਹੱਥ ਜਿਹੜਾ ਸੀ ਆਪਣਾ ਕਿਰਪਾ ਦਾ ਰੱਖਿਆ ਕਿ ਜਿਹੜੀ ਸਾਰੀ ਕਿਰਪਾ ਹੈ ਉਹ ਸਾਡੇ ਖਜ਼ਾਨੇ ਦੇ ਵਿੱਚੋਂ ਵਰਤੂਗੀ। ਇਹ ਕਾਰਜ ਜਿਹੜੇ ਮਹਾਰਾਜ ਦੇ ਆ, ਮਹਾਰਾਜ ਆਪ ਕਰਾਉਂਦਾ ਹੈ। ਤੇ ਉਹਨਾਂ ਦੇ ਚਰਨਾਂ 'ਚ ਵੀ ਇਹ ਬੇਨਤੀ ਕਿ ਇਤਿਹਾਸੀ ਸਥਾਨਾਂ ਤੇ ਵਿਸ਼ੇਸ਼ ਤੌਰ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੇ ਪੰਜ ਤਖਤ ਨੇ, ਪੰਜਾਂ ਤਖਤਾਂ ਤੇ ਜਿਹੜਾ ਲੰਗਰ ਪ੍ਰਸ਼ਾਦਾ ਹੈ ਉਹ ਪੰਗਤ ਦੇ ਵਿੱਚ ਚੱਲਦਾ ਹੈ। ਤਖਤਾਂ ਤੋਂ ਸਾਨੂੰ ਜਿਹੜੀ ਸਿੱਖਿਆ ਲੈਣੀ ਚਾਹੀਦੀ ਹੈ ਜੀ।
ਅੱਜ ਜੇ ਤੁਹਾਡੇ ਨਗਰ ਦੇ ਵਿੱਚ ਜਿਹੜਾ ਗੁਰਮਤਾ ਕੀਤਾ ਗਿਆ, ਇਹਦੇ ਵਿੱਚ ਤੁਹਾਡਾ ਕਿਹਦਾ ਕਿਹਦਾ ਸਹਿਯੋਗ ਰਿਹਾ ਜੀ?
ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ, ਸਭ ਤੋਂ ਵੱਡਾ ਸਹਿਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਤਿਕਾਰਯੋਗ ਬਾਬਾ ਪਰਮਜੀਤ ਸਿੰਘ ਜੀ, ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਇਸੇ ਤਰ੍ਹਾਂ ਗੁਰਮੁਖ ਪਿਆਰਿਓ ਸੰਗਤ ਦੇ ਰੂਪ ਦੇ ਵਿੱਚ ਜੋ ਇਸ ਨਗਰ ਦੇ ਚੌਂਕੀਦਾਰ ਹਨ, ਇਸੇ ਤਰ੍ਹਾਂ ਸਾਡੇ ਜਿਹੜੇ ਨੰਬਰਦਾਰ ਹਨ ਸਰਦਾਰ ਪ੍ਰਗਟ ਸਿੰਘ, ਔਰ ਇਸੇ ਤਰ੍ਹਾਂ ਮੌਜੂਦਾ ਸਰਪੰਚ ਸਰਦਾਰ ਰਣਜੀਤ ਸਿੰਘ ਰਾਣਾ, ਸਾਬਕਾ ਦੋ ਸਰਪੰਚ ਹਾਜ਼ਰ ਨੇ, ਸਰਦਾਰ ਪ੍ਰਗਟ ਸਿੰਘ ਤੇ ਸਰਦਾਰ ਹਰਪਾਲ ਸਿੰਘ। ਤੇ ਇਸੇ ਤਰ੍ਹਾਂ ਸੰਘਰਸ਼ ਜਿਹੜੇ ਕਮੇਟੀ, ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਸਾਹਿਬਾਨ, ਉਹ ਮੌਜੂਦਾ ਪੰਚਾਇਤ ਦੇ ਮੈਂਬਰ ਸਾਹਿਬਾਨ, ਸਾਡੀਆਂ ਮਾਤਾਵਾਂ ਵੀ ਹਾਜ਼ਰ ਨੇ, ਬੇਅੰਤ ਹੀ ਸੰਗਤਾਂ ਹਾਜ਼ਰ ਨੇ। ਇਸੇ ਤਰ੍ਹਾਂ ਗੁਰਮਤਿ ਵਿਦਿਆਲੇ ਦਾ ਇੱਥੇ ਪਹਿਰਾ ਚੱਲਦਾ ਹੈ, ਗੁਰਮਤਿ ਵਿਦਿਆਲੇ ਦੇ ਵਿਦਿਆਰਥੀ ਵੀ ਹਾਜ਼ਰ ਹਨ।
ਜਿਸ ਤਰ੍ਹਾਂ ਤੁਸੀਂ ਅੱਜ ਸਿੱਖੀ ਸਿਧਾਂਤਾਂ ਦੇ ਪਹਿਰਾ ਦਿੰਦੇ ਹੋਇਆਂ, ਗੁਰਮਤਿ ਮਰਿਆਦਾ ਤੇ ਸਿਧਾਂਤਾਂ ਦੇ ਪਹਿਰਾ ਦਿੰਦੇ ਹੋਇਆਂ ਜਿਹੜਾ ਅੱਜ ਪਿੰਡ ਭੋਜੀਆਂ ਦੀ ਨਗਰ ਨੇ ਜਿਹੜਾ ਐਡਾ ਵੱਡਾ ਕਦਮ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ ਬਾਕੀ ਸੰਗਤ ਨੂੰ ਤੁਸੀਂ?
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਸਿਆਣਿਆਂ ਦੀ ਕਹਾਵਤ ਹੈ, ਸਿੱਖਣਾ ਹੋਵੇ ਤੇ ਕੰਧ ਤੋਂ ਸਿੱਖ ਲਈਦਾ। ਤੇ ਇਹ ਜਿਹੜਾ ਭੋਜੀਆਂ ਦੀ ਸੰਗਤ ਨੇ ਵੱਡਾ ਉਪਰਾਲਾ ਕੀਤਾ ਹੈ, ਤੇ ਇੱਥੋਂ ਸਾਨੂੰ ਸਿੱਖਣ ਦੀ ਲੋੜ ਹੈ ਕਿ ਸਾਰਿਆਂ ਨੂੰ ਇਹ ਪਹਿਰਾ ਜਿਹੜਾ ਹੈ ਇਹ ਕਰਨਾ ਚਾਹੀਦਾ। ਵੇਖੋ, ਸਿੱਖਣਾ ਤੇ ਅਸੀਂ ਗੁਰੂ ਤੋਂ ਹੀ ਆ, ਸਾਡਾ ਨਗਰ ਵੀ ਕੁਝ ਲੰਬੇ ਸਮੇਂ ਤੋਂ ਭੁੱਲਾ ਸੀ ਮਹਾਰਾਜ ਦੇ ਇਹ ਬਚਨਾਂ ਨੂੰ, ਪੰਗਤ ਵਾਲੇ ਬਚਨ ਨੂੰ, ਪਰ ਮਹਾਰਾਜ ਨੇ ਸਾਡੇ ਤੇ ਤਰਸ ਕੀਤਾ ਹੈ। ਤੇ ਇਸੇ ਤਰ੍ਹਾਂ ਸਾਰੇ ਨਗਰਾਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਗੁਰੂ ਘਰ ਦਾ ਸਮਾਗਮ ਹੈ ਨਾ, ਤੇ ਉਹ ਲੰਗਰ ਪ੍ਰਸ਼ਾਦਾ ਪੰਗਤ ਦੇ ਵਿੱਚ ਕੀਤਾ ਜਾਵੇ। ਕਈ ਵਾਰ ਹੀ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ, ਇਤਿਹਾਸੀ ਅਸਥਾਨਾਂ ਤੇ ਵੀ ਜਿਹੜੇ ਉੱਥੋਂ ਦੇ ਪ੍ਰਬੰਧਕ ਹਨ, ਉਹ ਇਹ ਧਿਆਨ ਨਹੀਂ ਦਿੰਦੇ ਕਿ ਖੁਸ਼ੀ ਦੇ ਸਮੇਂ ਦੇ ਵਿੱਚ, ਵਿਆਹਾਂ ਦੇ ਵਿੱਚ ਜੋ ਲੜਕੀਆਂ ਦੇ ਸਿਰ ਤੋਂ ਚੁੰਨੀ ਨਹੀਂ ਹੁੰਦੀ, ਕੇਸ ਨੰਗੇ ਹੁੰਦੇ ਆ, ਪੋਚ ਬਣਾਈ ਜਾਂਦੇ ਆ, ਜੋੜਾ ਪਾ ਕੇ ਤੇ ਲੰਗਰ ਹਾਲ ਦੇ ਵਿੱਚ ਤੁਰੇ ਫਿਰਦੇ ਆ। ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਔਰ ਇਹ ਤੇ ਧਿਆਨ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਦੇਣਾ ਚਾਹੀਦਾ ਹੈ।
ਭਾਈ ਸਾਹਿਬ, ਇੱਕ ਹੋਰ ਹੈ, ਪੈਲਸ ਦੇ ਵਿੱਚ ਪ੍ਰੋਗਰਾਮ ਕਰਦੇ ਸਮੇਂ ਕਈ ਪਰਿਵਾਰ ਜਿਹੜੇ ਆਨੰਦ ਕਾਰਜ ਵੀ ਭੁੱਲ ਜਾਂਦੇ ਨੇ ਕਿ ਉਹ ਸ਼ਾਮ ਨੂੰ 4 ਵਜੇ ਆਣ ਕੇ ਆਨੰਦ ਕਾਰਜ ਕਰਵਾਉਂਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਪਹਿਲਾਂ ਤੇ ਵੇਖੋ, ਸਾਡਾ ਜਿਹੜਾ ਇਤਿਹਾਸ ਹੈ, ਪੁਰਾਤਨ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਹੀ ਜਿਹੜੇ ਆਨੰਦ ਕਾਰਜ ਸਨ, ਹੁੰਦੇ ਹੁੰਦੇ ਸਨ। ਮੁੜ ਕੇ ਮਤਾ ਪਾਇਆ ਕਿ ਚਲੋ 12 ਵਜੇ ਤੋਂ ਪਹਿਲਾਂ ਕੀਤੇ ਜਾਣ, ਤੇ ਜੇ ਤੇ ਕਰਨਾ ਆਨੰਦ ਕਾਰਜ ਫਿਰ ਤੇ 12 ਵਜੇ ਤੋਂ ਪਹਿਲਾਂ ਹੈ, ਤੇ ਜੇ ਗੰਦ ਕਾਰਜ ਕਰਨਾ ਫਿਰ 12 ਵਜੇ ਤੋਂ ਬਾਅਦ ਪੈਲਸਾਂ ਦੇ ਵਿੱਚ ਜਿੱਥੇ ਮਰਜ਼ੀ ਲੋਕ ਕਰਦੇ ਉਹ ਕਰੀ ਜਾਂਦੇ, ਉਹ ਆਨੰਦ ਕਾਰਜ ਨਹੀਂ, ਉਹ ਗੰਦ ਕਾਰਜ ਹੈ। ਹਾਂਜੀ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਜਥੇਦਾਰਾਂ ਨੇ ਫੈਸਲਾ ਲਿਆ, ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਮਾਫੀ ਦੇ ਦਿੱਤੀ, ਇਸ ਦੇ ਸੰਬੰਧ ਵਿੱਚ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਗੁਰਮੁਖ ਪਿਆਰਿਓ, ਉਹ ਤੇ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਂ ਨੂੰ ਆਪ ਸਮਝਣਾ ਚਾਹੀਦਾ ਹੈ। ਜਥੇਦਾਰ ਸਰਦਾਰ ਰਘਬੀਰ ਸਿੰਘ ਹੋਣਾਂ ਨੇ ਵੇਖੋ ਇਤਿਹਾਸ ਪੜ੍ਹਿਆ ਹੈ ਤੇ ਸ੍ਰੀ ਗੁਰੂ
ਸੋ ਸੰਗਤ ਜੀ, ਦੇਖ ਸਕਦੇ ਹੋ ਅੱਜ ਜਿਹੜਾ ਪਿੰਡ ਭੋਜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਨਗਰ ਦੀ ਸੰਗਤ ਨੂੰ ਇਕੱਠਿਆਂ ਕਰਕੇ ਜਿਹੜਾ ਮਤਾ ਪਾਇਆ ਗਿਆ ਹੈ, ਕੁਰਸੀਆਂ ਟੇਬਲਾਂ ਜਿਹੜੇ ਆ ਗੁਰੂ ਘਰ ਦੇ ਵਿੱਚ ਜਿਹੜੇ ਲੱਗਦੇ ਸੀ ਖੁਸ਼ੀ ਗਮੀ ਦੇ ਟਾਈਮ, ਉਸ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮਤਾ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਤ ਮੌਜੂਦ ਹੈ ਔਰ ਸੰਗਤ ਦੇ ਵਿੱਚ ਜਿਹੜੇ ਆ ਪੂਰੇ ਨਗਰ ਨਿਵਾਸੀ ਔਰ ਜਿੱਥੇ ਕਹਿ ਸਕਦੇ ਆ ਸਮੁੱਚੀ ਪੰਚਾਇਤ, ਮੈਂਬਰ ਪੰਚਾਇਤ ਵੀ ਜਿਹੜੇ ਹਾਜ਼ਰ ਨੇ ਔਰ ਮਤਿਆਂ ਦੇ ਉੱਪਰ ਜਿਹੜੇ ਸਾਈਨ ਆ ਜਿਹੜੇ ਕੀਤੇ ਜਾ ਰਹੇ ਨੇ। ਮਤੇ ਜਿਹੜੇ ਆ ਲਿਖਤੀ ਰੂਪ ਵਿੱਚ ਹੋ ਚੁੱਕੇ ਨੇ ਕਿ ਜਿਹੜਾ ਵੀ ਉਲੰਘਣਾ ਕਰੇਗਾ ਨਗਰ ਨਿਵਾਸੀ ਪਿੰਡ ਦਾ, ਉਹਨੂੰ 51,000 ਰੁਪਇਆ ਜਿਹੜਾ ਜੁਰਮਾਨਾ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਤਿਆਂ ਦੇ ਉੱਪਰ ਜਿਹੜੇ ਸੰਗਤ ਵੱਲੋਂ ਜਿਹੜੇ ਸਾਈਨ ਕੀਤੇ ਜਾ ਰਹੇ ਨੇ।
ਚਲੋ ਕੋਲੇ ਰੱਖ ਲਓ।
ਫੜਾ ਦਿਓ, ਫੜਾ ਦਿਓ ਸਰਪੰਚ ਸਾਹਿਬ।
ਇੱਥੇ ਫੜਾਓ ਸਗੋਂ ਸਾਹਮਣੇ।
ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸ਼ਮਸ਼ੇਰ ਸਿੰਘ ਜੀ, ਅੱਜ ਪਿੰਡ ਦੇ ਵਿੱਚ ਇਕੱਤਰਤਾ ਕੀਤੀ ਗਈ ਗੁਰਦੁਆਰਾ ਸਾਹਿਬ ਵਿਖੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਦੇਸ਼ ਅਤੇ ਵਿਦੇਸ਼ ਦੀ ਸਮੂਹ ਸਾਧ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਪਾਵਨ ਬਾਣੀ ਦੇ ਬਚਨ ਨੇ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਾਰਜ ਹੈ। ਅੱਜ ਦੀ ਜਿਹੜੀ ਸਾਡੀ ਇਕੱਤਰਤਾ ਹੈ, ਜੋ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੇ ਪੰਗਤ ਪਾਛੇ ਸੰਗਤ, ਜੋ ਪੰਗਤ ਦਾ ਸਿਧਾਂਤ ਹੈ, ਨਗਰ ਭੋਜੀਆਂ ਦੀ ਸਮੂਹ ਸਾਧ ਸੰਗਤ ਵੱਲੋਂ ਅੱਜ ਇੱਕ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ, ਜਿਸ ਦੀ ਲੰਬੇ ਸਮੇਂ ਤੋਂ ਉਲੰਘਣਾ ਹੋ ਰਹੀ ਸੀ। ਜਦੋਂ ਕੋਈ ਖੁਸ਼ੀ ਗਮੀ ਦਾ ਸਮਾਗਮ ਗੁਰਦੁਆਰੇ ਸਾਹਿਬ ਚੱਲਦਾ ਸੀ ਤੇ ਕੁਰਸੀਆਂ ਤੇ ਮੇਜ਼ਾਂ ਤੇ ਲੱਗਦੇ ਸਨ, ਪਰ ਸਾਰੀ ਸੰਗਤ ਨੇ ਅੱਜ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਾਹਿਬ ਜੀ ਦੀ ਚਾਰ ਦੀਵਾਰੀ ਦੇ ਅੰਦਰ ਖੁਸ਼ੀ ਅਤੇ ਗਮੀ ਦੇ ਸਮਾਗਮਾਂ ਤੇ ਗੁਰੂ ਕਾ ਲੰਗਰ ਪੰਗਤ ਦੇ ਵਿੱਚ ਚੱਲੇਗਾ। ਇਹਦੇ ਸੰਬੰਧ ਦੇ ਵਿੱਚ ਅੱਜ ਦੀ ਸਾਰੀ ਸੰਗਤ ਦੀ ਇਕੱਤਰਤਾ ਹੈ।
ਸੰਗਤ ਵੱਲੋਂ ਜਿਹੜੇ ਕੋਈ ਮਤੇ ਰੱਖੇ ਗਏ ਜੀ, ਪਾਏ ਗਏ?
ਹਾਂਜੀ, ਸੰਗਤ ਵੱਲੋਂ ਇਹੀ ਮਤਾ ਪਾਇਆ ਗਿਆ ਹੈ ਕਿ ਜਿਹੜਾ ਲੰਗਰ ਦਾ ਪ੍ਰਸ਼ਾਦਾ ਉਹ ਪੰਗਤ ਦੇ ਵਿੱਚ ਚੱਲੇਗਾ ਤੇ ਜੇਕਰ ਇਸ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੀ ਉਲੰਘਣਾ ਕੋਈ ਕਰੇਗਾ ਤੇ ਉਸ ਨੂੰ ਸਮੂਹ ਸਾਧ ਸੰਗਤ ਵੱਲੋਂ ਗੁਰਮੁਖ ਪਿਆਰਿਓ 51,000 ਦਾ ਜੁਰਮਾਨਾ ਤੇ ਧਾਰਮਿਕ ਸਜ਼ਾ ਜਿਹੜੀ ਹੈ ਦਿੱਤੀ ਜਾਵੇ।
ਭਾਈ ਸ਼ਮਸ਼ੇਰ ਸਿੰਘ ਜੀ, ਅਕਸਰ ਸੋਸ਼ਲ ਮੀਡੀਆ ਦੇ ਵਿੱਚ ਇੱਕ ਖਬਰਾਂ ਚੱਲਦੀਆਂ ਰਹਿੰਦੀਆਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੁਰਸੀਆਂ ਟੇਬਲ ਲਾ ਕੇ ਤੇ ਮਰਜ਼ਾਦਾ ਦੀ ਜਿਹੜੀ ਉਲੰਘਣਾ ਹੋ ਰਹੀ ਹੈ। ਅੱਜ ਤੁਹਾਡੇ ਨਗਰ ਦੇ ਵਿੱਚ ਵੀ ਐਸਾ ਕੋਈ ਮਤਾ ਪਾਇਆ ਗਿਆ ਕੁਰਸੀਆਂ ਟੇਬਲਾਂ ਨੂੰ ਲੈ ਕੇ ਵੀ?
ਹਾਂਜੀ, ਹਾਂ, ਇਹੀ ਮਤਾ ਪਾਇਆ ਗਿਆ ਵਾ ਕਿ ਜਿਹੜਾ ਕੁਰਸੀਆਂ ਟੇਬਲ ਚੱਲਦੇ ਸਨ ਪਹਿਲਾਂ, ਤੇ ਅੱਜ ਤੋਂ ਬਾਅਦ ਕਦੀ ਵਾਸਤੇ ਵੀ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਸਮਾਗਮਾਂ ਜਾਂ ਖੁਸ਼ੀ ਗਮੀ ਦਾ ਕੋਈ ਵੀ ਸਮਾਗਮ ਹੈ ਤੇ ਉਹ ਪੰਗਤ ਦੇ ਵਿੱਚ ਹੀ ਗੁਰੂ ਕਾ ਲੰਗਰ ਜਿਹੜਾ ਪ੍ਰਸ਼ਾਦਾ ਪਾਣੀ ਚੱਲੇਗਾ।
ਜੇ ਗੱਲ ਕਰੀਏ ਭਾਈ ਸ਼ਮਸ਼ੇਰ ਸਿੰਘ ਜੀ, ਕਈ ਸੰਪਰਦਾਵਾਂ ਜਾਂ ਡੇਰੇ ਨੇ ਜਿੱਥੇ ਅੱਜ ਵੀ ਜਿਹੜੇ ਕਈ ਜਗ੍ਹਾ ਤੇ ਜਿਹੜੇ ਨੇ ਉਹ ਕੁਰਸੀਆਂ ਟੇਬਲ ਲੱਗੇ ਹੁੰਦੇ ਨੇ, ਜਿੱਥੇ ਸੰਗਤ ਪ੍ਰਸ਼ਾਦਾ ਛਕ ਰਹੀ ਹੁੰਦੀ।
ਹਾਂਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਹੈ ਨਾ ਸਿੱਖ ਨੂੰ, ਪਹਿਲੇ ਪੰਗਤ ਪਾਛੇ ਸੰਗਤ, ਤੇ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਚਰਨਾਂ 'ਚ ਸਾਡੇ ਵੱਲੋਂ ਬੇਨਤੀ ਹੈ ਕਿ ਸਾਨੂੰ ਜਿਹੜਾ ਗੁਰੂ ਕਾ ਲੰਗਰ ਹੈ ਉਹ ਪੰਗਤ ਦੇ ਵਿੱਚ ਕਰਨਾ ਚਾਹੀਦਾ ਹੈ। ਤੇ ਗੁਰਮੁਖ ਪਿਆਰਿਓ, ਇਹ ਹੁੰਦਾ ਕਿਉਂ? ਇਹਦਾ ਕਾਰਨ ਇਹ ਹੈ ਕਿ ਜਿਹੜੀ ਕਾਰ ਸੇਵਾ ਸੀ ਨਾ, ਉਹਨੂੰ ਅਸੀਂ ਅੱਜ ਕਾਰ ਸੇਵਾ ਲਾਲਚ ਸੇਵਾ ਬਣਾ ਦਿੱਤੀ ਹੈ। ਲਾਲਚ ਦੇ ਕਾਰਨ ਅਸੀਂ ਕੁਰਸੀਆਂ ਟੇਬਲ ਲਾਉਣੇ ਆ ਕਿ ਗੁਰਦੁਆਰੇ ਜੋ ਮਰਜ਼ੀ ਪ੍ਰੋਗਰਾਮ ਚੱਲਦਾ ਰਹੇ, ਸਾਡੀ ਗੋਲਕ ਭਰੇ। ਤੇ ਮੈਂ ਉਹਨਾਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਵੀ ਔਰ ਜਿਹੜੇ ਵੀ ਪ੍ਰਬੰਧਕ ਕਮੇਟੀ ਵਾਲੇ ਇਸ ਤਰ੍ਹਾਂ ਕਰਦੇ ਆ, ਉਹਨਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਗੁਰੂ ਕਾ ਸਿੱਖ ਸੰਤੋਖੀ ਹੁੰਦਾ ਹੈ, ਕਦੀ ਵਾਸਤੇ ਲਾਲਚ ਕਰਕੇ ਇਸ ਤਰ੍ਹਾਂ ਨਹੀਂ ਕਰਦਾ। ਤੇ ਜੇਕਰ ਉਹ ਸਾਡੇ ਤੇ ਸਵਾਲ ਕਰਦੇ ਆ ਕਿ ਇਹ ਸੰਗਤ ਦਾ ਫੈਸਲਾ ਹੈ, ਤੇ ਫਿਰ ਗੁਰਮੁਖ ਪਿਆਰੇ ਉਹਨਾਂ ਦੇ ਚਰਨਾਂ 'ਚ ਇਹ ਬੇਨਤੀ ਆ ਕਿ ਉਹਨਾਂ ਨੂੰ ਫਿਰ ਆਪਣਾ ਜਿਹੜਾ ਪ੍ਰਬੰਧਕ ਕਮੇਟੀ ਨੂੰ ਜਾਂ ਇਸੇ ਤਰ੍ਹਾਂ ਮੌਜੂਦਾ ਕੋਈ ਜਥੇਦਾਰ ਆ, ਉਹ ਆਪਣੇ ਮੋਢੇ ਦੇ ਉੱਤੇ ਕੰਬਲੀ ਰੱਖ ਕੇ ਤੇ ਉੱਥੋਂ ਚਲੇ ਜਾਣਾ ਚਾਹੀਦਾ, ਜੇ ਉਹਦੀ ਮੌਜੂਦਗੀ ਦੇ ਵਿੱਚ ਸਤਿਗੁਰਾਂ ਦੀ ਮਰਜ਼ਾਦਾ ਬਹਾਲ ਨਹੀਂ ਰਹਿ ਸਕਦੀ। ਤੇ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਸਾਡੇ ਕੋਲ ਇਤਿਹਾਸ ਹੈ ਬਾਬਾ ਨਿਧਾਨ ਸਿੰਘ ਜੀ। ਉਹ ਵੇਖੋ, ਜਦੋਂ ਸਟੇਸ਼ਨ ਤੇ ਆ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਆਣ ਕੇ ਹੱਥ ਜਿਹੜਾ ਸੀ ਆਪਣਾ ਕਿਰਪਾ ਦਾ ਰੱਖਿਆ ਕਿ ਜਿਹੜੀ ਸਾਰੀ ਕਿਰਪਾ ਹੈ ਉਹ ਸਾਡੇ ਖਜ਼ਾਨੇ ਦੇ ਵਿੱਚੋਂ ਵਰਤੂਗੀ। ਇਹ ਕਾਰਜ ਜਿਹੜੇ ਮਹਾਰਾਜ ਦੇ ਆ, ਮਹਾਰਾਜ ਆਪ ਕਰਾਉਂਦਾ ਹੈ। ਤੇ ਉਹਨਾਂ ਦੇ ਚਰਨਾਂ 'ਚ ਵੀ ਇਹ ਬੇਨਤੀ ਕਿ ਇਤਿਹਾਸੀ ਸਥਾਨਾਂ ਤੇ ਵਿਸ਼ੇਸ਼ ਤੌਰ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੇ ਪੰਜ ਤਖਤ ਨੇ, ਪੰਜਾਂ ਤਖਤਾਂ ਤੇ ਜਿਹੜਾ ਲੰਗਰ ਪ੍ਰਸ਼ਾਦਾ ਹੈ ਉਹ ਪੰਗਤ ਦੇ ਵਿੱਚ ਚੱਲਦਾ ਹੈ। ਤਖਤਾਂ ਤੋਂ ਸਾਨੂੰ ਜਿਹੜੀ ਸਿੱਖਿਆ ਲੈਣੀ ਚਾਹੀਦੀ ਹੈ ਜੀ।
ਅੱਜ ਜੇ ਤੁਹਾਡੇ ਨਗਰ ਦੇ ਵਿੱਚ ਜਿਹੜਾ ਗੁਰਮਤਾ ਕੀਤਾ ਗਿਆ, ਇਹਦੇ ਵਿੱਚ ਤੁਹਾਡਾ ਕਿਹਦਾ ਕਿਹਦਾ ਸਹਿਯੋਗ ਰਿਹਾ ਜੀ?
ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ, ਸਭ ਤੋਂ ਵੱਡਾ ਸਹਿਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਤਿਕਾਰਯੋਗ ਬਾਬਾ ਪਰਮਜੀਤ ਸਿੰਘ ਜੀ, ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਇਸੇ ਤਰ੍ਹਾਂ ਗੁਰਮੁਖ ਪਿਆਰਿਓ ਸੰਗਤ ਦੇ ਰੂਪ ਦੇ ਵਿੱਚ ਜੋ ਇਸ ਨਗਰ ਦੇ ਚੌਂਕੀਦਾਰ ਹਨ, ਇਸੇ ਤਰ੍ਹਾਂ ਸਾਡੇ ਜਿਹੜੇ ਨੰਬਰਦਾਰ ਹਨ ਸਰਦਾਰ ਪ੍ਰਗਟ ਸਿੰਘ ਔਰ ਇਸੇ ਤਰ੍ਹਾਂ ਮੌਜੂਦਾ ਸਰਪੰਚ ਸਰਦਾਰ ਰਣਜੀਤ ਸਿੰਘ ਰਾਣਾ, ਸਾਬਕਾ ਦੋ ਸਰਪੰਚ ਹਾਜ਼ਰ ਨੇ ਸਰਦਾਰ ਪ੍ਰਗਟ ਸਿੰਘ ਤੇ ਸਰਦਾਰ ਹਰਪਾਲ ਸਿੰਘ। ਤੇ ਇਸੇ ਤਰ੍ਹਾਂ ਸੰਘਰਸ਼ ਜਿਹੜੇ ਕਮੇਟੀ, ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਸਾਹਿਬਾਨ, ਉਹ ਮੌਜੂਦਾ ਪੰਚਾਇਤ ਦੇ ਮੈਂਬਰ ਸਾਹਿਬਾਨ, ਸਾਡੀਆਂ ਮਾਤਾਵਾਂ ਵੀ ਹਾਜ਼ਰ ਨੇ, ਬੇਅੰਤ ਹੀ ਸੰਗਤਾਂ ਹਾਜ਼ਰ ਨੇ। ਇਸੇ ਤਰ੍ਹਾਂ ਗੁਰਮਤਿ ਵਿਦਿਆਲੇ ਦਾ ਇੱਥੇ ਪਹਿਰਾ ਚੱਲਦਾ ਹੈ, ਗੁਰਮਤਿ ਵਿਦਿਆਲੇ ਦੇ ਵਿਦਿਆਰਥੀ ਵੀ ਹਾਜ਼ਰ ਹਨ।
ਜਿਸ ਤਰ੍ਹਾਂ ਤੁਸੀਂ ਅੱਜ ਸਿੱਖੀ ਸਿਧਾਂਤਾਂ ਦੇ ਪਹਿਰਾ ਦਿੰਦੇ ਹੋਇਆਂ, ਗੁਰਮਤਿ ਮਰਿਆਦਾ ਤੇ ਸਿਧਾਂਤਾਂ ਦੇ ਪਹਿਰਾ ਦਿੰਦੇ ਹੋਇਆਂ ਜਿਹੜਾ ਅੱਜ ਪਿੰਡ ਭੋਜੀਆਂ ਦੀ ਨਗਰ ਨੇ ਜਿਹੜਾ ਐਡਾ ਵੱਡਾ ਕਦਮ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ ਬਾਕੀ ਸੰਗਤ ਨੂੰ ਤੁਸੀਂ?
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਸਿਆਣਿਆਂ ਦੀ ਕਹਾਵਤ ਹੈ, ਸਿੱਖਣਾ ਹੋਵੇ ਤੇ ਕੰਧ ਤੋਂ ਸਿੱਖ ਲਈਦਾ। ਤੇ ਇਹ ਜਿਹੜਾ ਭੋਜੀਆਂ ਦੀ ਸੰਗਤ ਨੇ ਵੱਡਾ ਉਪਰਾਲਾ ਕੀਤਾ ਹੈ ਤੇ ਇੱਥੋਂ ਸਾਨੂੰ ਸਿੱਖਣ ਦੀ ਲੋੜ ਹੈ ਕਿ ਸਾਰਿਆਂ ਨੂੰ ਇਹ ਪਹਿਰਾ ਜਿਹੜਾ ਹੈ ਇਹ ਕਰਨਾ ਚਾਹੀਦਾ। ਵੇਖੋ, ਸਿੱਖਣਾ ਤੇ ਅਸੀਂ ਗੁਰੂ ਤੋਂ ਹੀ ਆ। ਸਾਡਾ ਨਗਰ ਵੀ ਕੁਝ ਲੰਬੇ ਸਮੇਂ ਤੋਂ ਭੁੱਲਾ ਸੀ ਮਹਾਰਾਜ ਦੇ ਇਹ ਬਚਨਾਂ ਨੂੰ, ਪੰਗਤ ਵਾਲੇ ਬਚਨ ਨੂੰ, ਪਰ ਮਹਾਰਾਜ ਨੇ ਸਾਡੇ ਤੇ ਤਰਸ ਕੀਤਾ ਹੈ। ਤੇ ਇਸੇ ਤਰ੍ਹਾਂ ਸਾਰੇ ਨਗਰਾਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਗੁਰੂ ਘਰ ਦਾ ਸਮਾਗਮ ਹੈ ਨਾ, ਤੇ ਉਹ ਲੰਗਰ ਪ੍ਰਸ਼ਾਦਾ ਪੰਗਤ ਦੇ ਵਿੱਚ ਕੀਤਾ ਜਾਵੇ। ਕਈ ਵਾਰ ਹੀ ਅਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ ਹੈ, ਇਤਿਹਾਸੀ ਅਸਥਾਨਾਂ ਤੇ ਵੀ ਜਿਹੜੇ ਉੱਥੋਂ ਦੇ ਪ੍ਰਬੰਧਕ ਹਨ ਉਹ ਇਹ ਧਿਆਨ ਨਹੀਂ ਦਿੰਦੇ ਕਿ ਖੁਸ਼ੀ ਦੇ ਸਮੇਂ ਦੇ ਵਿੱਚ, ਵਿਆਹਾਂ ਦੇ ਵਿੱਚ ਜੋ ਲੜਕੀਆਂ ਦੇ ਸਿਰ ਤੋਂ ਚੁੰਨੀ ਨਹੀਂ ਹੁੰਦੀ, ਕੇਸ ਨੰਗੇ ਹੁੰਦੇ ਆ, ਪੋਚ ਬਣਾਈ ਜਾਂਦੇ ਆ, ਜੋੜਾ ਪਾ ਕੇ ਤੇ ਲੰਗਰ ਹਾਲ ਦੇ ਵਿੱਚ ਤੁਰੇ ਫਿਰਦੇ ਆ। ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਔਰ ਇਹ ਤੇ ਧਿਆਨ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਦੇਣਾ ਚਾਹੀਦਾ ਹੈ।
ਭਾਈ ਸਾਹਿਬ, ਇੱਕ ਹੋਰ ਹੈ, ਪੈਲਸ ਦੇ ਵਿੱਚ ਪ੍ਰੋਗਰਾਮ ਕਰਦੇ ਸਮੇਂ ਕਈ ਪਰਿਵਾਰ ਜਿਹੜੇ ਆਨੰਦ ਕਾਰਜ ਵੀ ਭੁੱਲ ਜਾਂਦੇ ਨੇ ਕਿ ਉਹ ਸ਼ਾਮ ਨੂੰ 4 ਵਜੇ ਆਣ ਕੇ ਆਨੰਦ ਕਾਰਜ ਕਰਵਾਉਂਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਪਹਿਲਾਂ ਤੇ ਵੇਖੋ, ਸਾਡਾ ਜਿਹੜਾ ਇਤਿਹਾਸ ਹੈ, ਪੁਰਾਤਨ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਹੀ ਜਿਹੜੇ ਆਨੰਦ ਕਾਰਜ ਸਨ ਹੁੰਦੇ ਹੁੰਦੇ ਸਨ। ਮੁੜ ਕੇ ਮਤਾ ਪਾਇਆ ਕਿ ਚਲੋ 12 ਵਜੇ ਤੋਂ ਪਹਿਲਾਂ ਕੀਤੇ ਜਾਣ, ਤੇ ਜੇ ਤੇ ਕਰਨਾ ਆਨੰਦ ਕਾਰਜ ਫਿਰ ਤੇ 12 ਵਜੇ ਤੋਂ ਪਹਿਲਾਂ ਹੈ, ਤੇ ਜੇ ਗੰਦ ਕਾਰਜ ਕਰਨਾ ਫਿਰ 12 ਵਜੇ ਤੋਂ ਬਾਅਦ ਪੈਲਸਾਂ ਦੇ ਵਿੱਚ ਜਿੱਥੇ ਮਰਜ਼ੀ ਲੋਕ ਕਰਦੇ ਉਹ ਕਰੀ ਜਾਂਦੇ, ਉਹ ਆਨੰਦ ਕਾਰਜ ਨਹੀਂ, ਉਹ ਗੰਦ ਕਾਰਜ ਹੈ। ਹਾਂਜੀ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਜਥੇਦਾਰਾਂ ਨੇ ਫੈਸਲਾ ਲਿਆ, ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਾਫੀ ਦੇ ਦਿੱਤੀ, ਇਸ ਦੇ ਸੰਬੰਧ ਵਿੱਚ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਗੁਰਮੁਖ ਪਿਆਰਿਓ, ਉਹ ਤੇ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਂ ਨੂੰ ਆਪ ਸਮਝਣਾ ਚਾਹੀਦਾ ਹੈ ਜਥੇਦਾਰ ਸਰਦਾਰ ਰਘਬੀਰ ਸਿੰਘ ਹੋਣਾ ਨੇ ਵੇਖੋ ਇਤਿਹਾਸ ਪੜ੍ਹਿਆ ਹੈ ਤੇ ਸ੍ਰੀ ਗੁਰੂ